ਟੌਰ ਨਾਲ ਆਖਦੇ ਆ ਪਿੰਡਾਂ ਵਾਲਿਆ, ਟੌਰ ਨਾਲ ਆਖਦੇ ਆ ਪਿੰਡਾਂ ਵਾਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈਗਾ ਪੰਜਾਬੀ ਗਾਇਕ ਮਨਕੀਰਤ ਔਲਖ ਦਾ ਪਿੰਡ ਬਹਿਬਲਪੁਰ, ਜ਼ਿਲ੍ਹਾ ਪੈਂਦਾ ਹੈ ਫ਼ਤੀਹਾਬਾਦ। ਇਹ ਪਿੰਡ ਪੰਜਾਬ ਹਰਿਆਣੇ ਦੇ ਬਾਰਡਰ ਤੇ ਵਸਿਆ ਹੋਇਆ ਹੈ। ਇੱਧਰਲੇ ਪਾਸੇ ਹੈਗਾ ਪੰਜਾਬ ਦਾ ਪਹਿਲਾ ਸ਼ਹਿਰ ਸਰਦੂਲਗੜ੍ਹ ਤੇ ਇੱਧਰਲੇ ਪਾਸੇ ਇਹ ਰੋਡ ਜਾ ਰਿਹਾ ਫ਼ਤੀਹਾਬਾਦ ਨੂੰ। ਇਸ ਪਿੰਡ ਨੂੰ ਜ਼ਿਲ੍ਹਾ ਪੈਂਦਾ ਹੈ ਫ਼ਤੀਹਾਬਾਦ। ਤੇ ਆਜੋ ਅੱਗੇ ਚੱਲਦੇ ਹਾਂ। ਇਹ ਸ਼ਹੀਦ ਸਰਦਾਰ ਹੁਸ਼ਿਆਰ ਸਿੰਘ ਦੀ ਯਾਦ ਵਿੱਚ ਯਾਦਗਾਰ ਬਣੀ ਹੋਈ ਹੈ ਪਿੰਡ ਦੇ ਅੱਡੇ ਦੇ ਬਾਹਰ। ਇਹ ਆ ਗੁਰਦੁਆਰਾ ਸਾਹਿਬ ਦਾ ਗੇਟ ਬਣਿਆ ਹੋਇਆ। ਆ ਪਿੰਡਾਂ ਦੇ ਨਾਮ ਲਿਖੇ ਹੋਏ ਜਿਹੜੇ ਅੱਗੇ ਪਿੰਡ ਨੇ। ਤੇ ਆਜੋ ਪਿੰਡ ਦੇ ਅੰਦਰ ਚੱਲਦੇ ਆਂ ਤੇ ਜਾ ਕੇ ਤੁਹਾਨੂੰ ਬਾਈ ਦਾ ਘਰ ਵੀ ਦਿਖਾਉਂਦੇ ਆ, ਜਿਹੜਾ ਪਿੰਡ ਵਿੱਚ ਬਾਈ ਦਾ ਘਰ ਹੈਗਾ ਪੁਰਾਣਾ। ਹੁਣ ਤੇ ਚੰਡੀਗੜ੍ਹ ਰਹਿੰਦੇ ਨੇ ਉਹ ਪਰਿਵਾਰ ਦੇ ਨਾਲ। ਤੇ ਹੋਰ ਵੀ ਉੱਥੇ ਜੇ ਕੋਈ ਸੱਜਣ ਮਿੱਤਰ ਪਿੰਡ ਵਾਸੀ ਮਿਲਿਆ ਤੇ ਉਹਨਾਂ ਨਾਲ ਬਾਈ ਬਾਰੇ ਗੱਲਬਾਤ ਕਰਾਂਗੇ, ਬਾਈ ਬਾਰੇ ਪੁੱਛਾਂਗੇ ਗੱਲਾਂ ਬਾਤਾਂ। ਤੇ ਆਜੋ ਹੁਣ ਚੱਲਦੇ ਆਂ ਪਿੰਡ ਦੇ ਅੰਦਰ। ਆਹ ਹੈਗਾ ਜੀ ਬਾਈ ਮਨਕੀਰਤ ਔਲਖ ਦਾ ਪਿੰਡ ਬਹਿਬਲਪੁਰ ਦੇ ਵਿੱਚ ਘਰ। ਆਪ ਤੇ ਬਾਈ ਹੁਣ ਪਰਿਵਾਰ ਦੇ ਨਾਲ ਚੰਡੀਗੜ੍ਹ ਰਹਿੰਦਾ, ਇੱਥੇ ਉਹਨਾਂ ਦੇ ਚਾਚੇ ਤਾਏ ਰਹਿੰਦੇ ਨੇ। ਆ ਸਾਰੇ ਉਹਨਾਂ ਦੇ ਚਾਚੇ ਤਾਇਆਂ ਦੇ ਘਰ ਨੇ। ਆਹ ਦੇਖੋ, ਆਹ ਕੀ ਲਿਖਿਆ ਉੱਪਰ ਬੋਰਡ ਦੇ। ਇਹ ਉਹਨਾਂ ਦੇ ਮੈਨੂੰ ਤਾਂ ਨੰਬਰਦਾਰ ਸਰ ਸਰਦਾਰ ਉਜਾਗਰ ਸਿੰਘ, ਉਹਨਾਂ ਦੇ ਸ਼ਾਇਦ ਦਾਦਾ ਜੀ ਸੀ। ਤੇ ਆ ਇੱਧਰ ਬਾਈ ਕੋਠੀ ਬਣਾ ਰਿਹਾ ਨਵੀਂ ਹੁਣ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅੰਦਰ ਨਾ ਬਾਈ ਦੀ ਕੋਠੀ ਬਣ ਰਹੀ, ਮਨਕੀਰਤ ਔਲਖ ਬਾਈ ਦੀ। ਤੇ ਹੁਣੇ ਹੁਣੇ ਨਾ ਬਾਈ ਇੱਥੋਂ ਦਸ ਪੰਦਰਾਂ ਮਿੰਟ ਪਹਿਲਾਂ ਹੀ ਨਿਕਲਿਆ ਚੰਡੀਗੜ੍ਹ ਵਾਸਤੇ। ਇੱਥੇ ਮੁੰਡੇ ਖੜ੍ਹੇ ਸੀ ਤੇ ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਬਾਈ ਤੂੰ ਦਸ ਪੰਦਰਾਂ ਮਿੰਟ ਲੇਟ ਹੋ ਗਿਆ, ਕਿ ਬਾਈ ਚੰਡੀਗੜ੍ਹ ਤੋਂ ਹੁਣੇ ਆਏ ਸੀ, ਨਾਲ ਉਹਨਾਂ ਦੇ ਸੱਜਣ ਮਿੱਤਰ ਸੀ ਤੇ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਇੱਥੋਂ ਨਿਕਲੇ ਨੇ ਬਾਈ ਹੋਰੀ। ਮੇਲ ਨਹੀਂ ਹੋ ਸਕਿਆ, ਚਲੋ ਕੁਦਰਤੀ ਨਹੀਂ ਮੇਲ ਹੋਇਆ, ਪਤਾ ਨਹੀਂ ਸੀ ਮੈਨੂੰ। ਤੇ ਕੋਈ ਗੱਲ ਨਹੀਂ, ਫਿਰ ਕਦੀ ਆਵਾਂਗੇ ਤੇ ਜ਼ਰੂਰ ਬਾਈ ਨਾਲ ਮੁਲਾਕਾਤ ਕਰਾਂਗੇ। ਤੇ ਆਹ ਦੇਖੋ, ਆਹ ਹੈਗਾ ਬਾਈ ਮਨਕੀਰਤ ਔਲਖ ਦਾ ਘਰ। ਆਹ ਹੈਗਾ ਜੀ ਪਿੰਡ ਦਾ ਗੁਰਦੁਆਰਾ ਸਾਹਿਬ, ਪਿੰਡ ਬਹਿਬਲਪੁਰ ਦੇ ਵਿੱਚ ਬਾਈ ਮਨਕੀਰਤ ਔਲਖ ਦੇ ਪਿੰਡ ਦੇ ਵਿੱਚ ਆਹ ਗੁਰੂ ਘਰ ਬਣਿਆ ਹੋਇਆ ਗੁਰਦੁਆਰਾ ਸਾਹਿਬ। ਤੇ ਆਹ ਬਾਪੂ ਜੀ ਬੈਠੇ ਨੇ, ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਬਾਈ ਬਾਰੇ, ਬਾਈ ਮਨਕੀਰਤ ਔਲਖ ਬਾਰੇ ਪੁੱਛਦੇ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਜ਼ੁਰਗੋ?
ਹਾਂ, ਠੀਕ ਹੈ ਜੀ।
ਸਿਹਤ ਠੀਕ ਏ?
ਠੀਕ ਹੈ ਜੀ, ਠੀਕ ਹੈ ਹੁਣ।
ਹੋਰ ਘਰ ਪਰਿਵਾਰ?
ਠੀਕ ਹੈ ਜੀ ਹੁਣ ਤੇ।
ਅੱਛਾ, ਇਹ ਬਾਈ ਮਨਕੀਰਤ ਔਲਖ ਦਾ ਹੀ ਪਿੰਡ ਹੈ ਨਾ ਬਹਿਬਲਪੁਰ?
ਹਾਂਜੀ। ਹਾਂ, ਬਹਿਲਪੁਰ ਜੀ।
ਅੱਛਾ, ਤੇ ਬਾਈ ਫਿਰ ਬਾਈ ਤਾਂ ਹੁਣ ਮੈਂ ਪਤਾ ਪਤਾ ਮੈਨੂੰ ਵੀ ਆਪਣਾ ਇੱਥੋਂ ਪਿੰਡੋਂ ਵੀ ਪੁੱਛਿਆ ਵੀ ਚੰਡੀਗੜ੍ਹ ਰਹਿੰਦੇ ਨੇ, ਤੇ ਉਹਨਾਂ ਦੇ ਪਰਿਵਾਰ ਚੋਂ ਇੱਥੇ ਕੋਈ ਰਹਿੰਦਾ ਕਿ ਨਹੀਂ?
ਹਾਂਜੀ। ਹਾਂ ਹਾਂ, ਚੰਡੀਗੜ੍ਹ ਹੀ ਰਹਿੰਦੇ। ਨਹੀਂ ਜੀ, ਉਹ ਉਹਦਾ ਪਿਓ ਰਹਿੰਦਾ ਸੀ ਨਿਸ਼ਾਨ ਸਿੰਘ ਨੰਬਰਦਾਰ।
ਅੱਛਾ ਜੀ।
ਉਹ ਆਪ ਪੈਲੀ ਵੀ ਆ ਦਿੱਤੀ ਹੈ ਗੁਰਦੁਆਰਾ ਉਹਨਾਂ ਦੀ ਪੈਲੀ 'ਚ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਤੇ ਉਹ ਚੰਗੀ ਕਰਦੇ ਆ।
ਚੰਡੀਗੜ੍ਹ ਰਹਿੰਦੇ ਨੇ ਤੇ ਆ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਵੈਸੇ?
ਹਾਂ, ਆਉਂਦਾ ਜਾਂਦਾ ਰਹਿੰਦਾ ਉਹ ਹੁਣ ਤੇ ਗਿਆ ਸੀ।
ਆ ਮੈਂ ਨਾ ਹੁਣੇ ਥੋ ਦਸ ਪੰਦਰਾਂ ਮਿੰਟ ਪਹਿਲਾਂ ਮੈਂ ਉਹਨਾਂ ਦੇ ਘਰੋਂ ਹੀ ਆਇਆ ਤੇ ਮੁੰਡਿਆਂ ਨੇ ਦੱਸਿਆ ਤੇ ਦਸ ਪੰਦਰਾਂ ਮਿੰਟ ਦਾ ਹੀ ਫਰਕ ਪੈ ਗਿਆ।
ਹਾਂ ਹਾਂ,
ਬਾਈ ਹੁਣੇ ਆਇਆ ਸੀ ਚੰਡੀਗੜ੍ਹੋਂ, ਨਾਲ ਉਹਦੇ ਸੱਜਣ ਮਿੱਤਰ ਸੀ ਤੇ ਮੈਨੂੰ ਪਤਾ ਨਹੀਂ ਲੱਗਾ, ਮੈਂ ਤੇ ਉਹਨੇ ਤਾਂ ਮੈਂ ਮਿਲਣਾ ਸੀ ਤੇ ਮੈਂ ਪਿੱਛੇ ਗਿਆ ਤੇ ਉਹ ਕੁਦਰਤੀ ਗੱਡੀਆਂ ਲੰਘ ਗਈਆਂ ਨੇ।
ਅੱਛਾ। ਹਾਂ, ਉਹ ਮੈਂ ਵੀ ਇੱਥੇ ਮਿਲਾਂਗੇ।
ਚਲੋ ਅਗਲੀ ਵਾਰੀ ਆਵਾਂਗੇ, ਕਦੀ ਮੁਲਾਕਾਤ ਕਰਾਂਗੇ।
ਹਾਂ ਹਾਂ, ਹਾਂਜੀ ਹਾਂਜੀ, ਠੀਕ ਹੈ।
ਤੇ ਮੈਂ ਵੀ ਰਾਈਟਰ ਨਾ, ਗੀਤ ਗੂਤ ਲਿਖਦਾ ਮੈਂ ਵੀ।
ਨਹੀਂ, ਬਹੁਤ ਬੰਦਾ ਚੰਗਾ, ਬਹੁਤ ਪੰਜਾਬ ਦੀ ਮਦਦ ਕੀਤੀ ਉਹਨੇ।
ਹਾਂਜੀ। ਇੱਥੋਂ ਕਿੰਨੇ ਸਾਲ ਹੋ ਗਏ ਨੇ ਪਿੰਡ ਉੱਥੋਂ ਚੰਡੀਗੜ੍ਹ ਗਿਆ ਨੂੰ ਇਹਨਾਂ ਨੂੰ?
ਉਹਨੂੰ ਵਾਹਵਾ ਚਿਰ ਦਾ ਹੀ ਗਿਆ ਆ ਜਿਉਂ ਗਾਉਣ ਲੱਗਾ ਨਾ।
ਅੱਛਾ, ਉਂਝ ਪਿੰਡ ਪਿੰਡ ਗੇੜਾ ਮਾਰਦੇ ਰਹਿੰਦੇ ਨੇ?
ਹਾਂ, ਪਿੰਡ ਮਾਰਦੇ ਰਹਿੰਦੇ ਗੇੜਾ।
ਅੱਛਾ, ਆਹ ਦੱਸਿਆ ਮੁੰਡਿਆਂ ਨੇ, ਕਹਿੰਦੇ ਕੋਠੀ ਬਣਾਉਂਦਾ ਪਿਆ ਹੁਣ ਇੱਥੇ।
ਹਾਂ ਹਾਂ, ਆਹ ਕੋਠੀ ਬਣ ਰਹੀ ਉਹਦੀ, ਕੋਠੀ ਨਵੀਂ ਬਣ ਰਹੀ ਆ।
ਆਹ ਨਵੀਂ ਕੋਠੀ ਬਣ ਰਹੀ। ਅੱਛਾ,
ਹਾਂਜੀ। ਬਹੁਤ
ਤੇ ਸੁਭਾ ਸੁਭਾਅ ਉਵੇਂ ਹੀ, ਸੁਭਾਅ ਤਾਂ ਨਹੀਂ ਕੋਈ ਬਦਲਿਆ ਬਾਈ ਦਾ?
ਨਹੀਂ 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 ਨਹੀਂ, ਸੁਭਾਅ ਬਹੁਤ ਚੰਗਾ, ਫਿਰ ਸਾਰੇ ਪਰਿਵਾਰ ਦਾ ਹੀ ਸੁਭਾਅ ਬਹੁਤ ਵਧੀਆ।
ਹਾਂ, ਨਹੀਂ ਵਧੀਆ ਗੱਲ ਹੈ।
ਹਾਂ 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 ਹਾਂ, ਖੁਸ਼ ਹੋ ਕੇ ਮਿਲਦੇ ਆ, ਆਉਂਦੇ ਮੱਥਾ ਤੇ।
ਮੈਂ ਦੱਸਿਆ ਲੋਕਾਂ ਨੇ, ਕਹਿੰਦੇ ਵੀ ਬੜਾ ਵਧੀਆ ਖੁਸ਼ ਹੋ ਕੇ ਮਿਲਦੇ ਨੇ। ਮੈਂ ਘਰ ਵੀ ਹੁਣ ਗਿਆ, ਜਾ ਕੇ ਚਾਹ ਪਾਣੀ ਪੁੱਛਦੇ ਸੀ ਮੈਨੂੰ।
ਹਾਂ, ਸਾਡੀ ਬਥੇਰੀ ਮਦਦ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਹਾਂ, ਹੁਣ ਮੇਰੇ ਘਰ ਦੇ ਢਿੱਲੇ ਢਿੱਲੇ ਹੋ ਗਏ ਸੀ, ਚੰਡੀ ਉੱਥੇ ਲੈ ਗਏ ਹਿਸਾਰ ਤੇ, ਉੱਥੇ ਪੈਸੇ ਬਥੇਰੇ ਦਿੱਤੇ ਤੇ ਪਿਓ ਨੇ ਇਲਾਜ ਕਰਾਇਆ।
ਆਪਣੇ ਚਲੋ ਪਰਿਵਾਰਾਂ ਚੋਂ ਹੀ ਨੇ। ਅੱਛਾ, ਤੇ ਇਹ ਆਪਣੇ ਸਾਰੇ ਇਹ ਜਿਹੜਾ ਇਹਨਾਂ ਦਾ। ਹਾਂਜੀ। ਅੱਛਾ ਅੱਛਾ, ਜਿਹੜਾ ਇਹ ਆਪਣਾ ਪਿੰਡ ਹੈ ਬਹਿ- ਬਹਿਬਲਪੁਰ, ਇਹ ਪੰਜਾਬ ਹਰਿਆਣੇ ਦੇ ਬਾਰਡਰ ਤੇ ਵਸਿਆ ਹੋਇਆ ਹੈ।
ਹੁਣ ਫੇਰ ਮੁੰਡਾ ਗਿਆ ਦਵਾਈ। ਹਾਂਜੀ।
ਤੇ ਪੰਜਾਬ ਦਾ ਪਹਿਲਾ ਸ਼ਹਿਰ ਸ਼ਹਿਰ ਨੇੜੇ ਇੱਥੇ ਕਿਹੜਾ ਲੱਗਦਾ?
ਹਾਂ, ਬਾਰਡਰ ਤੇ।
ਸਰਦੂਲਗੜ੍ਹ।
ਸਰਦੂਲਗੜ੍ਹ ਜੀ।
ਤੇ ਹਰਿਆਣੇ ਦਾ ਲੱਗਦਾ ਫ਼ਤੀਹਾਬਾਦ,
ਫ਼ਤਿਹਾਬਾਦ ਤੇ ਰਤੀਆ।
ਰਤੀਆ। ਜ਼ਿਲ੍ਹਾ ਆਪਾਂ ਨੂੰ ਫ਼ਤੀਹਾਬਾਦ ਹੀ ਪੈਂਦਾ ਹੈ ਪਿੰਡ ਨੂੰ।
ਹਾਂ, ਹੂੰ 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 ਹਾਂਜੀ।
ਅੱਛਾ, ਠੀਕ ਹੈ। ਤੇ ਤੁਸੀਂ ਦੱਸ ਰਹੇ ਸੀ ਕਿ ਆਪਣਾ ਜਿਹੜੇ ਇੱਥੇ ਪਰਿਵਾਰ ਰਹਿੰਦੇ ਨੇ ਬਾਈ ਮਨਕੀਰਤ ਔਲਖ ਦੇ, ਜਾਂ ਤੁਸੀਂ ਪਿੱਛੋਂ ਲਾਹੌਰ ਤੋਂ ਆਏ, ਅਸੀਂ ਵੀ ਲਾਹੌਰ ਤੋਂ ਆਏ ਹਾਂ, ਅਸੀਂ ਲਾਹੌਰੀ ਵੱਜਨੇ ਆ, ਤੇ ਤੁਸੀਂ ਵੀ ਲਾਹੌਰ ਤੋਂ ਆਏ ਹੋ ਇੱਥੇ।
ਹਾਂ, ਅੱਛਾ ਅੱਛਾ, ਠੀਕ ਹੈ, ਲਾਹੌਰ ਤੋਂ ਆਏ।
ਤੇ ਇੱਥੇ ਕਿੰਨਾ ਚਿਰ ਹੋ ਗਿਆ ਵਸਿਆਂ ਨੂੰ?
ਹਾਂਜੀ ਹਾਂਜੀ। ਸਾਨੂੰ ਤੇ ਇੱਥੇ ਅੱਠ ਸੱਤ ਸਾਲ ਹੋ ਗਏ ਇੱਥੇ ਆਇਆ ਨੂੰ।
ਸੱਤ ਅੱਠ ਸਾਲ।
ਹਾਂ, ਉਹ ਤਰ੍ਹਾਂ ਖੂਨ ਰਹਿੰਦੇ, ਖੂਨ ਭਨਿਆਰੀ ਨੂੰ ਕਰਦੇ ਹਾਂ ਡਿਊਟੀ।
ਅੱਛਾ, ਇਸ ਤੋਂ ਪਹਿਲਾਂ ਫਿਰ ਕਿੱਥੇ ਸੀ? ਅੱਛਾ, ਪਹਿਲਾਂ ਅੰਮ੍ਰਿਤਸਰ ਵੱਲ ਵੀ ਉੱਥੇ?
ਹਾਂ, ਨਹੀਂ, ਸੱਸੇ ਵੱਲ।
ਅੱਛਾ, ਸਰਸੇ ਵੱਲ। ਕਈ ਜਗ੍ਹਾ ਆ ਕੇ ਵਸੇ ਤੇ ਹੁਣ ਪੱਕੇ ਤੌਰ ਤੇ ਫਿਰ ਇੱਥੇ ਆ ਕੇ ਵਸ ਗਏ।
ਹਾਂ, ਭਨਿਆਰੀ। ਹਾਂਜੀ ਹਾਂਜੀ।
ਅੱਛਾ।
ਹਾਂ, ਆਹ ਜ਼ਮੀਨ ਵਾਲੀ ਔਲਖ ਦੀ ਉਹਦੀ।
ਅੱਛਾ, ਬਾਈ ਮਨਕੀਰਤ ਔਲਖ ਦੇ ਪਿੱਛੇ।
ਹਾਂ, ਆਹ ਨਾਲ ਪਟੀ ਹੋਵੇ ਝੋਨਾ।
ਅੱਛਾ, ਸਾਰੀ ਜ- ਆਲੇ ਦੁਆਲੇ ਜ਼ਮੀਨ ਉਹਨਾਂ ਦੀ ਹੈ?
ਹਾਂ, ਉਹਨਾਂ ਦੀ ਹੈ ਜੀ।
ਅੱਛਾ, ਤੇ ਬਾਪੂ ਜੀ, ਜਿਵੇਂ ਹੁਣ ਦੇਸ਼ ਵਿਦੇਸ਼ 'ਚ ਬਾਈ ਨੇ ਨਾਂ ਤੁਹਾਡੇ ਪਿੰਡ ਦਾ ਚਮਕਾਇਆ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਉਹਦੇ ਬੱਚੇ ਤੇ?
ਹੂੰ। ਹਾਂ, ਬੜਾ ਬੜਾ।
ਹਾਂਜੀ, ਬੜੀ ਖੁਸ਼ੀ ਹੁੰਦੀ ਹੈ।
ਹੂੰ।
ਇੱਥੋਂ ਵੇਖੋ ਕਿੰਨੇ ਲੋਕ ਆਉਂਦੇ ਨੇ, ਆਣ ਕੇ ਵੀਡੀਓ ਬਣਾਉਂਦੇ ਨੇ ਪਿੰਡ ਦੀ, ਪਿੰਡ ਵੇਖ ਕੇ ਜਾਂਦੇ ਨੇ।
ਬੜੇ ਬੜੇ ਆਉਂਦੇ, ਹਾਂ ਹਾਂ, ਬੜੇ ਆਉਂਦੇ ਬਹੁਤ ਜੀ। ਹਾਂ, ਪਿੰਡ ਵੇਖ ਕੇ ਜਾਂਦੇ।
ਹਾਂ, ਗਾਣੇ ਬੜੇ ਸੋਹਣੇ ਗਾਏ ਨੇ ਬਾਈ ਨੇ, ਬੜੇ ਗਾਣੇ ਚੱਲੇ ਨੇ।
ਅੱਗੇ ਵੀ ਆਏ, ਗਾਣੇ ਬਹੁਤ ਵਧੀਆ ਭਰਦਾ।
ਹਾਂਜੀ ਹਾਂਜੀ।
ਹਾਂ, ਉੱਥੇ ਪਾਣੀ ਆ ਗਿਆ ਪੰਜਾਬ 'ਚ, ਬੜੀ ਮਦਦ ਕੀਤੀ।
ਆ ਜਦੋਂ ਹੁਣ ਮਦਦ ਕਰਕੇ ਆਇਆ ਬਾਈ ਤਾਂ ਹੁਣ ਬੜੀ ਚਰਚਾ 'ਚ ਆਇਆ, ਜਦੋਂ ਹੜ੍ਹ ਹੜ੍ਹ ਆਏ ਨੇ ਉੱਥੇ ਤੇ ਉੱਥੇ ਬੜੀ ਸੇਵਾ ਕਰਕੇ ਕਿੰਨੇ ਟਰੈਕਟਰ, ਕਿੰਨ ਸੌ ਟਰੈਕਟਰ ਦਿੱਤਾ ਤੇ ਹੋਰ ਵੀ ਪੈਸੇ ਧੇਲੇ ਦੀ ਬੜੀ ਮਦਦ ਕੀਤੀ ਹੈ।
ਹਾਂ। ਹਾਂਜੀ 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 ਹਾਂਜੀ। ਹਾਂ, ਟਰੈਕਟਰ, ਸੌ ਟਰੈਕਟਰ ਤੁਹਾਡੇ। ਹਾਂ, ਪੈਸੇ ਪੈਸੇ ਦੋ ਲੱਖ ਰੁਪਈਆ ਰੋਜ਼ ਵੰਡ ਕੇ ਆਉਂਦਾ।
ਹਾਂ ਹਾਂ, ਬੜੇ ਪੈਸੇ ਵ- ਵੰਡੇ ਨੇ।
ਹਾਂ, ਉਹਨੇ ਹਜੇ ਲੋੜ ਪਈ।
ਚਲੋ ਮਹਾਰਾਜ ਦੀ ਕਿਰਪਾ ਹੈ, ਜੇ ਅ, ਮਹਾਰਾਜ ਨੇ ਦਿੱਤੇ ਨੇ ਪੈਸੇ, ਸੇਵਾ ਕਰਨੀ ਚਾਹੀਦੀ ਏ।
ਹੂੰ। ਹਾਂ ਪਲਾ ਹਾਂ, ਪਲਾਟ ਆਂਦਾ ਕੋਈ ਹੋਰ ਵੇਚ ਦਾਂਗੇ।
ਅੱਛਾ, ਆਹੋ।
ਹਾਂ ਹਾਂ
ਹਾਂ, ਕਹਿੰਦਾ ਕਿਸੇ ਨੂੰ ਕੋਈ ਤੋੜ ਨਹੀਂ ਆਉਣ ਦੇਣੀ।
ਹਾਂ, ਟੂਰ ਨਹੀਂ ਹਾਂ ਕੀ ਲੈਣ ਹੁੰਦਾ।
ਚਲੋ ਕਰਨ ਵਾਲਾ ਤਾਂ ਮਹਾਰਾਜ ਏ, ਪਰ ਬੰਦਾ ਹੁੰਦਾ ਅ, ਆਪਦੇ ਵੱਲੋਂ ਦਿਲ ਹੁੰਦਾ ਬੰਦੇ ਦਾ ਕਈਆਂ ਦਾ, ਨਹੀਂ ਤੇ ਕਈ ਲੋਕਾਂ ਕੋਲ ਦੇਖੋ ਕਿੰਨਾ ਪੈਸਾ ਹੈ ਤੇ ਇੱਕ ਰੁਪਈਆ ਨਹੀਂ ਕੋਈ ਦਾਨ ਕਰਦਾ।
ਹਾਂਜੀ ਹਾਂਜੀ। ਹਾਂ ਹਾਂ ਨਹੀਂ, ਦਸ ਰੁਪਈਏ ਨਹੀਂ,
ਦਿਲ ਤੋਂ ਬਿਨਾਂ ਕਿੱਥੇ ਦਾਨ ਹੁੰਦਾ ਹੈ? ਸਹੀ ਗੱਲ ਹੈ, ਸਹੀ ਗੱਲ ਹੈ।
ਦਸ ਰੁਪਈਏ ਨਹੀਂ। ਹਾਂਜੀ, ਆਹ ਗੁਰਦੁਆਰਾ ਬਣਾਇਆ ਹੁਣ ਗਰਾਈ ਕਰਕੇ ਗੌਰਮੈਂਟ ਫਿਰ।
ਹਾਂਜੀ ਹਾਂਜੀ। ਅੱਛਾ, ਇਹ ਬਾਈ ਇਹ ਬਾਈ ਹੋਰਾਂ ਨੇ ਸੇਵਾ ਕੀਤੀ ਹੈ ਜ਼ਿਆਦਾ।
ਆਹੋ, ਲੰਬੜਦਾਰ ਮੇਰੇ ਪਿਓ ਨੇ।
ਹਾਂ, ਬਾਕੀ ਚਲੋ ਸੰਗਤਾਂ ਨੇ ਸੇਵਾ ਕੀਤੀ ਹੈ, ਗੁਰਦੁਆਰਾ ਸਾਹਿਬ ਬਣਾਇਆ ਬਾਈ ਨੇ ਆਪਦੇ ਪਿੰਡ ਵਿੱਚ ਸੰਗਤਾਂ ਦੇ ਸਹਿਯੋਗ ਨਾਲ, ਤੇ ਜ਼ਿਆਦਾ ਸੇਵਾ ਬਾਈ ਹੋਰਾਂ ਨੇ ਕੀਤੀ ਹੈ।
ਹਾਂ, ਬਹੁਤ ਸੋਹਣਾ। ਹਾਂਜੀ ਹਾਂਜੀ ਹਾਂਜੀ।
ਹਾਂ, ਚਲੋ ਬੜੀ ਵਧੀਆ ਗੱਲ ਹੈ ਬਾਪੂ ਜੀ।
ਹਾਂ, ਵਧੀਆ।
ਆਲੇ ਦੁਆਲੇ ਪੁੱਛਿਆ, ਬਾਈ ਦਾ ਬੜਾ ਵਧੀਆ ਕਹਿੰਦੇ ਸੁਭਾਅ ਹੈ ਪਰਿਵਾਰ ਦਾ।
ਹਾਂਜੀ ਹਾਂਜੀ।
ਹਾਂ, ਤੇ ਚਲੋ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਹਾਂ, ਚਾਚੇ ਤਾਏ ਚੰਗੇ ਆ।
ਹਾਂ, ਤੁਹਾਡੀ ਵੀ ਸਿਹਤ ਠੀਕ ਰਵੇ।
ਸਾਡੇ ਹੈਂ
ਮੈਂ ਕਿਹਾ ਸਿਹਤ ਤੁਹਾਡੀ ਵੀ ਪਰਮਾਤਮਾ ਤੰਦਰੁਸਤ, ਤੁਹਾਡੀ ਸੌ ਸਾਲ ਉਮਰ ਕਰੇ।
ਹਾਂ।
ਹਾਂ, ਹੋਰ ਕੋਈ ਗੱਲਬਾਤ ਬਾਪੂ ਜੀ?
ਬਸ ਠੀਕ ਹੈ, ਚੜ੍ਹਦੀ ਕਲਾ ਜੀ।
ਹਾਂ, ਠੀਕ ਹੈ ਬਾਪੂ ਜੀ। ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।